ਜ਼ਰੂਰੀ ਨਹੀਂ ਹੈਗਾ ਕਿ ਮਾਰਕੀਟ ਦੇ ਵਿੱਚ ਜਿਹੜੇ ਵੀ ਪ੍ਰੋਡਕਟ ਵਿਕ ਰਹੇ ਨੇ ਜਾਂ ਜਿਨ੍ਹਾਂ ਦੀ ਐਡ ਤੁਸੀਂ ਟੀਵੀ ਜਾਂ ਇੰਟਰਨੈਟ ਤੇ ਦੇਖਦੇ ਹੋ, ਉਹ ਸਾਰੇ ਪ੍ਰੋਡਕਟ ਦੀ ਸਾਨੂੰ ਅਸਲ 'ਚ ਲੋੜ ਹੁੰਦੀ ਆ। ਹੁੰਦਾ ਕੀ ਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਆਪਣਾ ਬਿਜ਼ਨਸ ਵਧਾਉਣ ਦੇ ਲਈ ਫਾਲਤੂ ਦੇ ਪ੍ਰੋਡਕਟ ਲਾਂਚ ਕਰਕੇ ਇੰਨੀ ਸਟਰੋਂਗ ਮਾਰਕੀਟਿੰਗ ਕਰਦੀਆਂ, ਇੰਨੀ ਸਟਰੋਂਗ ਐਡਵਰਟੀਜ਼ਮੈਂਟ ਕਰਦੀਆਂ ਨਾ, ਜਿਹਦੇ ਨਾਲ ਲੋਕਾਂ ਨੂੰ ਇਹ ਰਿਅਲਾਈਜ਼ ਹੋਣ ਲੱਗ ਜਾਂਦਾ ਕਿ ਸ਼ਾਇਦ ਸ਼ਾਇਦ ਇਹ ਪ੍ਰੋਡਕਟ ਦੀ ਮੈਨੂੰ ਸੱਚੀ ਚ ਲੋੜ ਆ, ਪਰ ਅਸਲ ਦੇ ਵਿੱਚ ਅਸੀਂ ਇਹ ਫਾਲਤੂ ਦੇ ਪ੍ਰੋਡਕਟ ਯੂਜ਼ ਕਰਕੇ ਨਾ ਆਪਣੀ ਸਿਹਤ ਨੂੰ ਖਰਾਬ ਕਰ ਰਹੇ ਹਾਂ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਤਿੰਨ Ladies ਪ੍ਰੋਡਕਟ ਬਾਰੇ ਗੱਲ ਕਰਾਂਗੀ, ਜੋ ਕਿ ਜੇਕਰ ਤੁਸੀਂ ਯੂਜ਼ ਕਰ ਰਹੇ ਹੋ ਨਾ, ਤਾਂ ਤੁਹਾਨੂੰ ਉਹਨਾਂ ਨੂੰ ਤੁਰੰਤ ਹੀ ਯੂਜ਼ ਕਰਨਾ ਬੰਦ ਕਰ ਦੇਣਾ ਚਾਹੀਦਾ ਹੈ। ਪਹਿਲਾਂ ਆਪਾਂ ਸਮਝਾਂਗੇ ਕਿ ਇਹ ਪ੍ਰੋਡਕਟ, ਤਿੰਨੋਂ ਪ੍ਰੋਡਕਟ ਸਾਡੀ ਸਿਹਤ ਲਈ ਹਾਨੀਕਾਰਕ ਕਿਉਂ ਨੇ। ਫਿਰ ਆਪਾਂ ਨਾਲ ਦੀ ਨਾਲ ਇਹ ਵੀ ਸਮਝਾਂਗੇ ਕਿ ਇਹਨਾਂ ਦਾ ਯੂਜ਼ ਬੰਦ ਕਰਕੇ ਕਿਹੜੇ ਹੈਲਦੀ ਆਲਟਰਨੇਟਿਵਸ ਤੁਸੀਂ ਯੂਜ਼ ਕਰ ਸਕਦੇ ਹੋ। ਸੋ ਆਓ ਬਿਨਾਂ ਹੋਰ ਦੇਰੀ ਦੇ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਨੰਬਰ 1 ਤੇ ਹੈ ਇੰਟੀਮੇਟ ਵਾਸ਼ਸ, ਜਿਹਨੂੰ ਵਜਾਈਨਲ ਵਾਸ਼ ਜਾਂ ਫਿਰ ਫੈਮਿਨਿਨ ਹਾਈਜੀਨ ਵਾਸ਼ ਵੀ ਕਹਿ ਦਿੰਦੇ ਆ। ਤੁਸੀਂ ਵੀ ਵਾਸ਼ ਦਾ ਨਾਂ ਤਾਂ ਸੁਣਿਆ ਹੋਣਾ। ਜਿਹੜਾ ਇਹ ਵੀ ਵਾਸ਼ ਪ੍ਰੋਡਕਟ ਆ, ਇਹਦਾ ਐਕਚੁਅਲੀ ਪਰਪਸ ਕੀ ਹੈ, ਪਹਿਲਾਂ ਆਪਾਂ ਉਹ ਸਮਝਦੇ ਹਾਂ। ਦੇਖੋ, ਵੀ ਵਾਸ਼ ਨੂੰ ਡਿਜ਼ਾਈਨ ਕੀਤਾ ਗਿਆ ਹੈ ਵਜਾਈਨਾ ਦੀ ਕਲੀਨਜ਼ਿੰਗ ਕਰਨ ਦੇ ਲਈ। ਵਜਾਈਨਾ ਦਾ ਜਿਹੜਾ ਪੀਐਚ ਬੈਲੈਂਸ ਹੁੰਦਾ ਨਾ, ਤੁਸੀਂ ਪੀਐਚ ਬੈਲੈਂਸ ਛੋਟੇ ਹੁੰਦੇ ਸਾਇੰਸ ਦੇ ਵਿੱਚ ਪੜ੍ਹਿਆ ਹੋਣਾ, ਉਸ ਪੀਐਚ ਬੈਲੈਂਸ ਨੂੰ ਇਹ ਪ੍ਰੋਡਕਟ ਕੀ ਕਰਦਾ ਹੈਗਾ, ਉਹਦਾ ਪੀਐਚ ਬੈਲੈਂਸ ਐਸਿਡਿਕ ਬਣਾ ਕੇ ਰੱਖਦਾ, ਜਿਹਦੇ ਕਰਕੇ ਕੋਈ ਵੀ ਬਾਹਰਲੇ ਜਿਹੜੇ ਇਨਫੈਕਸ਼ਨ ਹੁੰਦੇ ਆ, ਬੈਕਟੀਰੀਆ ਇਨਫੈਕਸ਼ਨਸ ਹੁੰਦੇ ਆ, ਉਹ ਨਹੀਂ ਹੁੰਦੇਗੇ। ਪਰ ਸੱਚ ਪਤਾ ਕੀ ਹੈ ਕਿ ਜਿਹੜਾ ਵਜਾਈਨਾ ਬਾਡੀ ਆਰਗਨ ਪਰਮਾਤਮਾ ਨੇ ਬਣਾ ਕੇ ਇਦਾਂ ਭੇਜਿਆ ਕਿ ਵਜਾਈਨਾ ਇੱਕ ਸੈਲਫ ਕਲੀਨਜ਼ਿੰਗ ਆਰਗਨ ਆ, ਮਤਲਬ ਕਿ ਇਹਦੀ ਸਫਾਈ ਆਟੋਮੈਟਿਕਲੀ ਹੋ ਜਾਂਦੀ ਆ। ਵਜਾਈਨਾ ਦੇ ਅੰਦਰ ਨਾ ਇੱਕ ਲੈਕਟੋਬੈਸਿਲਾਈ ਨਾਂ ਦਾ ਬੈਕਟੀਰੀਆ ਹੁੰਦਾ, ਜੋ ਕੀ ਕਰਦਾ ਅੱਗੋਂ ਲੈਕਟਿਕ ਐਸਿਡ ਪ੍ਰੋਡਿਊਸ ਕਰਦਾ ਹੈ, ਤੇ ਉਹ ਲੈਕਟਿਕ ਐਸਿਡ ਸੇਮ ਕੰਮ ਕਰਦਾ ਹੈ, ਪੀਐਚ ਬੈਲੈਂਸ ਨੂੰ ਐਸਿਡਿਕ ਬਣਾ ਕੇ ਬਾਹਰ ਦੇ ਕੋਈ ਵੀ ਜਿਹੜੇ ਇਨਫੈਕਸ਼ਨ ਹੋਣ ਵਾਲੇ ਹੁੰਦੇ ਆ, ਉਹਨਾਂ ਨੂੰ ਕੰਟਰੋਲ ਕਰਦਾ ਹੈ। ਸੋ ਇਹ ਕੰਮ ਆਪਣਾ ਫ੍ਰੀ 'ਚ ਹੋ ਰਿਹਾ ਹੈ ਨਾ। ਆਪਾਂ ਕੀ ਕਰਦੇ ਹਾਂ, ਪੈਸੇ ਲਾ ਕੇ ਫਾਲਤੂ ਦਾ ਕੈਮੀਕਲ ਨਾਲ ਭਰਿਆ ਪ੍ਰੋਡਕਟ ਯੂਜ਼ ਕਰਦੇ ਹਾਂ ਤੇ ਉਹ ਸਫਾਈ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਹੁਣ ਤੁਹਾਨੂੰ ਜਦੋਂ ਸਮਝ ਆ ਗਿਆ ਕਿ ਇਹ ਫ੍ਰੀ 'ਚ ਹੀ ਸਭ ਕੁਝ ਹੋ ਰਿਹਾ ਹੈ, ਤਾਂ ਇਹ ਫਾਲਤੂ ਦੇ ਪ੍ਰੋਡਕਟ ਯੂਜ਼ ਕਰਨਾ ਬੰਦ ਕਰ ਦਿਓ, ਕਿਉਂਕਿ ਇਹਦੇ ਵਿੱਚ ਨਾ ਸਿਰਫ ਲੈਕਟਿਕ ਐਸਿਡ ਨਹੀਂ ਹੁੰਦਾ। ਤੁਸੀਂ ਅਗਰ ਦੇਖੋਗੇ ਨਾ ਇਹਦੀ ਇਨਗਰੀਡੀਐਂਟ ਲਿਸਟ, ਇਹਦੇ ਵਿੱਚ ਹੋਰ ਵੀ ਬਹੁਤ ਸਾਰੇ ਸਟਰੋਂਗ ਡੇਂਜਰਸ ਕੈਮੀਕਲਸ ਹੁੰਦੇ ਆ, ਤੇ ਜੇ ਤੁਸੀਂ ਇਹਦੀ ਵਰਤੋਂ ਕਰਦੇ ਰਹਿੰਦੇ ਆ ਤਾਂ ਹੁੰਦਾ ਕੀ ਆ ਕਿ ਜਿਹੜਾ ਨੈਚੁਰਲ ਪੀਐਚ ਬੈਲੈਂਸ ਹੁੰਦਾ ਨਾ ਵਜਾਈਨਾ ਦਾ, ਉਹ ਡਿਸਬੈਲੈਂਸ ਹੋ ਸਕਦਾ ਤੇ ਉਹਦੇ ਨਾਲ ਉਲਟਾ ਇਨਫੈਕਸ਼ਨਸ ਹੋ ਸਕਦੇ ਆ, ਉਲਟਾ UTI infections, bacterial infections ਹੋ ਸਕਦੇ ਆ। ਸੋ ਇਸ ਕਰਕੇ ਇਸ ਪ੍ਰੋਡਕਟ ਦੀ ਸਾਨੂੰ ਬਿਲਕੁਲ ਵੀ ਲੋੜ ਨਹੀਂ ਹੈਗੀ। ਤੁਸੀਂ ਕਦੇ ਵੀ ਕਿਸੇ ਗਾਇਨੋਕੋਲੋਜਿਸਟ, ਮਤਲਬ ਕਿ Ladies ਡਾਕਟਰ ਨੂੰ ਪੁੱਛ ਕੇ ਦੇਖਿਓ, ਉਹ ਤੁਹਾਨੂੰ ਆਪ ਰੈਕਮੈਂਡ ਕਰਨਗੇ ਕਿ ਸਾਨੂੰ ਨਾ ਵਜਾਈਨਾ ਦੀ ਕਲੈਂਜ਼ਿੰਗ ਸਿਰਫ ਇੱਕ ਨਾਰਮਲ ਪਲੇਨ ਵਾਟਰ ਨਾਲ ਕਰਨੀ ਚਾਹੀਦੀ ਹੈ। ਸੋ ਇਹਦਾ ਆਪਾਂ ਅਗਰ ਹੈਲਦੀ ਆਲਟਰਨੇਟ ਦੇਖੀਏ ਤੇ ਕੋਈ ਵੀ ਨਹੀਂ ਹੈਗਾ। ਮੈਂ ਕਹੂੰਗੀ ਕਿ ਸਿੰਪਲ ਪਾਣੀ ਦੇ ਨਾਲ ਕਲੀਨ ਕਰੋ ਰੈਗੂਲਰ ਬੇਸਿਸ ਤੇ, ਐਂਡ ਇਹ ਇਨਫ ਆ ਤੁਹਾਨੂੰ। ਇਸ ਤੋਂ ਬਿਨਾਂ ਨਾ ਵਜਾਈਨਾ ਨੂੰ ਕਲੀਨ ਕਰਨ ਦੇ ਲਈ ਹੋਰ ਕੋਈ ਵੀ ਪ੍ਰੋਡਕਟ ਯੂਜ਼ ਕਰਨ ਦੀ ਲੋੜ ਹੀ ਹੈ ਨਹੀਂ। ਦੂਜਾ ਪ੍ਰੋਡਕਟ ਜਿਹੜਾ ਅੱਜ ਦੀ ਲਿਸਟ ਦੇ ਵਿੱਚ ਹੈ, ਉਹ ਹੈ ਨੇਲ ਪਾਲਿਸ਼। ਦੇਖੋ, ਮਾਰਕੀਟ ਵਿੱਚ ਜਿੰਨੀਆਂ ਵੀ ਨੇਲ ਪਾਲਿਸ਼ ਆਉਂਦੀਆਂ ਨੇ ਨਾ, ਇਹਨਾਂ ਦੇ ਅੰਦਰ ਤਿੰਨ ਬਹੁਤ ਖਤਰਨਾਕ ਕੈਮੀਕਲ ਹੁੰਦੇ ਆ। ਪਹਿਲਾ DBP, ਦੂਜੇ ਦਾ ਨਾਂ ਹੈਗਾ ਟੋਲਿਨ ਤੇ ਤੀਸਰਾ ਫਾਰਮੈਲਡੀਹਾਈਡ। ਤੁਸੀਂ ਇਹ ਤਿੰਨਾਂ ਕੈਮੀਕਲਸ ਦੇ ਨਾਂ ਗੂਗਲ ਤੇ ਭਰ ਕੇ ਦੇਖੋ, ਤੁਹਾਨੂੰ ਇੱਕ ਲੰਬੀ ਲਿਸਟ ਆ ਜਾਊਗੀ ਕਿ ਇਹਨਾਂ ਕੈਮੀਕਲਸ ਦੇ ਨਾਲ ਕਿਹੜੀ-ਕਿਹੜੀਆਂ ਹੈਲਥ ਪ੍ਰੋਬਲਮਸ ਹੋ ਸਕਦੀਆਂ। ਮੈਂ ਡਿਟੇਲ 'ਚ ਨਹੀਂ ਜਾਊਂਗੀ, ਪਰ ਮੈਂ ਜੇ ਫਾਰਮੈਲਡੀਹਾਈਡ ਕੱਲਾ ਤੀਸਰੇ ਨੰਬਰ ਵਾਲੇ ਕੈਮੀਕਲ ਦੀ ਗੱਲ ਕਰਾਂ, ਇਹਨੂੰ ਨਾ ਹਿਊਮਨ ਕਾਰਸੀਨੋਜਨ ਵੀ ਕਹਿੰਦੇ ਆ। ਇਹ ਇੰਨਾ ਖਤਰਨਾਕ ਆ, ਇੰਨਾ ਖਤਰਨਾਕ ਇਹ ਤੱਤ ਹੈ ਕਿ ਇਹਦੇ ਨਾਲ ਕੈਂਸਰ ਤੱਕ ਵੀ ਹੋ ਸਕਦਾ। ਤੁਸੀਂ ਆਪ ਹੀ ਹਿਸਾਬ ਲਾ ਲਓ ਵੀ ਨੇਲ ਪਾਲਿਸ਼ ਦੇ ਅੰਦਰ ਕਿੰਨੇ ਡੇਂਜਰਸ ਕੈਮੀਕਲ ਪਾਏ ਜਾਂਦੇ ਆ। ਤਾਂ ਹੁਣ ਸਵਾਲ ਇਹ ਆਉਂਦਾ ਕਿ ਕੀ ਸਾਨੂੰ ਨਹੁੰ ਪਾਲਿਸ਼, ਨੇਲ ਪਾਲਿਸ਼ਸ ਬਿਲਕੁਲ ਯੂਜ਼ ਕਰਨੀਆਂ ਬੰਦ ਕਰ ਦੇਣੀਆਂ ਚਾਹੀਦੀਆਂ? ਦੇਖੋ, ਜੇ ਤੁਸੀਂ ਮੇਰੇ ਨੇਲਸ ਦੇਖੋਗੇ ਨਾ, ਮੈਨੂੰ 3 ਸਾਲ ਹੋ ਗਏ ਘੱਟੋ ਘੱਟ ਮੈਂ ਆਪਣੇ ਨੇਲਸ ਨਹੀਂ ਵਧਾਏ ਤੇ ਮੈਨੂੰ ਲੋੜ ਨਹੀਂ ਫੀਲ ਹੁੰਦੀ, ਮਤਲਬ ਮੇਰਾ ਸ਼ੌਂਕ ਖਤਮ ਹੋ ਚੁੱਕਾ। ਤੇ ਨੇਲ ਪਾਲਿਸ਼ ਮੈਂ ਬਹੁਤ ਰੇਅਰ ਓਕੇਜਨਸ ਲਾਉਂਦੀ ਹਾਂ। ਜਿਹੜੀਆਂ ਨੇਲ ਪਾਲਿਸ਼ ਨੇ, ਇਹ ਵੀ ਮੈਨੂੰ ਗਿਫਟ ਮਿਲੀ ਸੀਗੀ, ਇਹ ਵੀ ਗਿਫਟ ਮਿਲੀ ਸੀਗੀ। ਤਾਂ ਮੈਂ ਨੇਲ ਪਾਲਿਸ਼ਸ ਬਿਲਕੁਲ ਹੀ ਰੇਅਰ ਓਕੇਜਨ, ਜੇ ਮੇਰਾ ਕੋਈ ਕਜ਼ਨ ਦਾ ਵਿਆਹ ਆ ਗਿਆ ਜਾਂ ਕੋਈ ਖਾਸ ਓਕੇਜਨ ਤੇ ਜਾ ਰਿਹਾ, ਮੈਂ ਉਦੋਂ ਯੂਜ਼ ਕਰਦੀ ਹਾਂ। ਤਾਂ ਇਹ ਤਾਂ ਹੈਗਾ ਮੇਰਾ ਸਿਨੈਰੀਓ। ਜੇ ਆਪਾਂ ਇਹਦੀ ਇਨਗਰੀਡੀਐਂਟ ਲਿਸਟ ਪੜ੍ਹੀਏ, ਇਹਦੇ ਅੰਦਰ ਦੇਖੀਏ ਵੀ ਕਿਹੜੇ ਕਿਹੜੇ ਖਤਰਨਾਕ ਕੈਮੀਕਲ ਨੇ, ਉਸ ਹਿਸਾਬ ਨਾਲ ਤਾਂ ਸਾਨੂੰ ਸੱਚੀ ਜਿਹਨੂੰ ਯੂਜ਼ ਕਰਨਾ ਬੰਦ ਕਰ ਦੇਣਾ ਚਾਹੀਦਾ। ਪਰ ਮੈਨੂੰ ਪਤਾ ਹੈ ਕਿ ਬਹੁਤ ਸਾਰੀ ਇੱਦਾਂ ਦੀ ਕੁੜੀਆਂ ਨੇ, ਬਹੁਤ ਸਾਰੀਆਂ ਮੇਰੀਆਂ ਖੁਦ ਦੀਆਂ ਇੱਦਾਂ ਦੀਆਂ ਫਰੈਂਡਸ ਨੇ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਸ਼ੌਂਕ ਹੈ nail art, nail extension, nails ਵੱਡੇ ਵੱਡੇ ਕਰਕੇ ਵਧਾ ਕੇ ਰੱਖਣਾ, ਉਹ ਸਭ ਪਸੰਦ ਹੈ, ਐਂਡ that is okay. ਉਹਦੇ ਲਈ ਤੁਸੀਂ ਕੁਛ 5-6 ਮੈਂ ਤੁਹਾਨੂੰ ਚੀਜ਼ਾਂ ਦੱਸਦੀ ਹਾਂ, ਤੁਸੀਂ ਉਹ ਕਰ ਸਕਦੇ ਹੋ। ਪਹਿਲੀ ਚੀਜ਼ ਕਿ ਅੱਜ ਕੱਲ੍ਹ ਨਾ ਮਾਰਕੀਟ ਦੇ ਵਿੱਚ 3 ਫ੍ਰੀ, 5 ਫ੍ਰੀ ਇੱਦਾਂ ਦੀਆਂ ਨੇਲ ਪਾਲਿਸ਼ ਆਉਂਦੀਆਂ ਨੇ। ਤੁਸੀਂ ਨਾਇਕਾ ਦੀ ਅਗਰ ਵੈਬਸਾਈਟ ਤੇ ਜਾਓਗੇ, ਮੈਂ ਉਹਦਾ ਇੱਕ ਆਰਟੀਕਲ ਹੈ, ਤੁਹਾਨੂੰ ਲਿੰਕ ਕਰ ਦੂੰਗੀ ਨੀਚੇ ਡਿਸਕ੍ਰਿਪਸ਼ਨ, ਤੁਸੀਂ ਉਹ ਪੜ੍ਹ ਸਕਦੇ ਹੋ। ਨਾਇਕਾ ਦੇ ਅੰਦਰ ਇੱਦਾਂ ਦੇ ਅੱਜ ਕੱਲ੍ਹ ਬ੍ਰਾਂਡਸ ਆਉਂਦੇ ਆ ਜਿਹਦੇ ਸਾਨੂੰ 3 ਫ੍ਰੀ ਵਾਲੀਆਂ ਨੇਲ ਪੇਂਟ ਮਿਲਦੀਆਂ। 3 ਫ੍ਰੀ ਦਾ ਮਤਲਬ ਕੀ ਹੋ ਗਿਆ ਕਿ ਜਿਹੜੇ ਮੈਂ ਤੁਹਾਨੂੰ 3 ਉੱਪਰ ਕੈਮੀਕਲਸ ਦੱਸੇ ਸੀ ਨਾ, ਉਹਨਾਂ ਤੋਂ ਬਿਨਾਂ ਬਣੀਆਂ ਹੁੰਦੀਆਂ ਇਹ ਨਹੁੰ ਪਾਲਿਸ਼ਾਂ। ਸੋ ਐਟਲੀਸਟ ਅਗਰ ਨੇਲ ਪਾਲਿਸ਼ ਦੇ ਅੰਦਰ ਉਹ 3 ਡੇਂਜਰਸ ਕੈਮੀਕਲ ਨਹੀਂ ਨਾ ਹੋਣਗੇ ਤਾਂ ਫਿਰ ਵੀ ਇੱਕ ਬੈਟਰ ਆਪਸ਼ਨ ਹੈਗਾ। 5 ਫ੍ਰੀ ਵੀ ਆਉਂਦੀਆਂ। 5 ਫ੍ਰੀ ਦਾ ਮਤਲਬ ਕੀ ਹੈਗਾ ਕਿ 3 ਉਹ ਵਾਲੇ ਕੈਮੀਕਲ ਤੇ 2 ਇੱਕ ਹੋਰ ਕੈਮੀਕਲ ਹੁੰਦੇ ਆ ਉਹਦੇ 'ਚ, ਉਹ ਨਹੀਂ ਹੁੰਦੇ। ਅੱਜ ਕੱਲ੍ਹ ਨਾਇਕਾ ਤੇ ਇੱਦਾਂ ਦੇ ਤੁਹਾਨੂੰ ਕਾਫੀ ਆਪਸ਼ਨਸ ਮਿਲ ਜਾਣਗੇ, ਤੁਸੀਂ ਉਹ ਬਾਈ ਕਰ ਸਕਦੇ ਹੋ। ਦੂਜੀ ਚੀਜ਼ ਤੁਸੀਂ ਕਰ ਸਕਦੇ ਹੋ, ਜਿਵੇਂ ਮੈਂ ਕਰਦੀ ਹਾਂ, ਕਿ ਤੁਸੀਂ ਰੇਅਰ ਓਕੇਜਨ ਤੇ ਲਾ ਸਕਦੇ ਹੋ। ਤੁਸੀਂ ਰੋਜ਼ਾਨਾ ਦੀ ਜ਼ਿੰਦਗੀ 'ਚ ਨਾ ਲਾ ਕੇ ਤੁਸੀਂ ਕਦੇ-ਕਦੇ ਜਦੋਂ ਤੁਹਾਨੂੰ ਕਿਤੇ ਜਾਣਾ ਹੁੰਦਾ ਉਦੋਂ ਲਾ ਸਕਦੇ ਹੋ। ਤੀਸਰੀ ਚੀਜ਼, ਤੁਸੀਂ ਰੈਗੂਲਰ ਤੌਰ ਤੇ ਇਹਦੀ ਨੇਲ ਕੇਅਰ ਕਰ ਸਕਦੇ ਹੋ। ਜਦੋਂ ਤੁਹਾਨੂੰ ਲੱਗਦਾ ਕਿ ਨਹੀਂ, ਮੈਂ ਤਾਂ ਲਾਉਣੀ ਲਾਉਣੀ ਹੈ, ਮੈਨੂੰ ਬਹੁਤ ਪਸੰਦ ਹੈ, ਤਾਂ ਤੁਸੀਂ ਆਪਣੀ ਰੈਗੂਲਰ ਨੇਲ ਕੇਅਰ ਕਰਿਆ ਕਰੋ। ਉਹਦੇ ਲਈ ਤੁਸੀਂ ਕੀ ਕਰ ਸਕਦੇ ਹੋ ਕਿ ਜਿਹੜਾ ਦੇਸੀ ਗਾਂ ਦਾ ਘਿਓ ਆਉਂਦਾ ਜਾਂ ਫਿਰ ਜਿਹੜਾ ਸੈਸਮੇ ਆਇਲ ਹੁੰਦਾ ਨਾ, ਤਿਲ ਦਾ ਤੇਲ ਕਿਹਨੂੰ ਕਹਿ ਦਿੰਦੇ ਆਪਾਂ, ਉਹ ਤੁਸੀਂ ਲਾ ਕੇ ਇੱਥੇ ਆਪਣੀ ਨੇਲਸ ਦੀ ਮਸਾਜ ਕਰ ਸਕਦੇ ਹੋ। ਸੰਡੇ ਦੇ ਸੰਡੇ ਹੋ ਗਿਆ ਜਾਂ ਜਦੋਂ ਤੁਹਾਨੂੰ ਟਾਈਮ ਲੱਗਦਾ। ਚੌਥਾ ਤੁਸੀਂ ਇਹ ਕਰ ਸਕਦੇ ਹੋ ਕਿ ਜੇ ਤੁਹਾਨੂੰ ਲੱਗਦਾ ਕਿ ਮੈਂ ਤਾਂ ਰੈਗੂਲਰ ਨੇਲ ਪੇਂਟ ਅਪਲਾਈ ਕਰਨੀ, ਮੈਨੂੰ ਬਹੁਤ ਪਸੰਦ ਹੈ, ਤੁਸੀਂ ਹਫਤੇ ਦੇ 4 ਕੁ ਦਿਨ ਲਾਓ ਤੇ ਤੁਸੀਂ ਬਾਕੀ ਜਿਹੜੇ 2-3 ਦਿਨ ਹੁੰਦੇ ਆ ਨਾ, ਉਦੋਂ ਨੇਲ ਪੇਂਟ ਉਤਾਰ ਕੇ ਰਿਮੂਵਰ ਨਾਲ ਆਰਾਮ ਨਾਲ ਉਹਨੂੰ ਖਾਲੀ ਛੱਡੋ। ਸੋ ਇਹ ਕੁਝ ਉਹ ਤਰੀਕੇ ਨੇ, ਜੇ ਤੁਹਾਨੂੰ ਲੱਗਦਾ ਕਿ ਮੈਂ ਨੇਲ ਪਾਲਿਸ਼ ਪੂਰੀ ਤਰ੍ਹਾਂ ਤਾਂ ਯੂਜ਼ ਕਰਨੀ ਬੰਦ ਨਹੀਂ ਕਰ ਸਕਦੀ, ਤਾਂ ਤੁਸੀਂ ਇਹਨਾਂ ਨੂੰ ਅਪਲਾਈ ਕਰ ਸਕਦੇ ਹੋ। ਤੀਸਰਾ ਤੇ ਆਖਰੀ ਪ੍ਰੋਡਕਟ ਜੋ ਅੱਜ ਦੀ ਲਿਸਟ ਦੇ ਵਿੱਚ ਆ, ਉਹ ਹੈ ਕੈਰਾਟਿਨ ਤੇ ਸਮੂਥਨਿੰਗ ਟਰੀਟਮੈਂਟ। ਮੈਨੂੰ ਐਵੇਂ ਲੱਗਦਾ ਕਿ ਸਮੂਥਨਿੰਗ ਕੈਰਾਟਿਨ ਦਾ ਤਾਂ ਟ੍ਰੈਂਡ ਆਇਆ ਪਿਆ। ਮੈਂ ਜਦੋਂ ਕਈ ਵਾਰ ਮੋਹਾਲੀ 7 ਫੇਸ ਤੇ 3B2 ਵਾਲੇ ਰੋਡ 'ਤੇ ਤੁਸੀਂ ਕਦੇ ਜਾ ਕੇ ਦੇਖਿਆ ਹੋਵੇ ਨਾ, ਮੈਂ ਤਾਂ ਨੋਟਿਸ ਕੀਤਾ ਕਿ 7 ਫੇਸ ਤੋਂ ਲੈ ਕੇ 3B2 ਤੱਕ ਪਤਾ ਨਹੀਂ ਕਿੰਨੇ ਹੀ ਪਾਰਲਰ ਖੁੱਲ੍ਹੇ ਹੋਏ ਆ ਤੇ ਸਾਰੇ ਸਲੂਨ ਦੇ ਵਿੱਚ ਬਾਹਰ ਆਫਰ ਲੱਗੇ ਹੁੰਦੇ ਆ, 1500 ਦੇ ਵਿੱਚ ਕੈਰਾਟਿਨ, 2000 ਦੇ ਵਿੱਚ ਕੈਰਾਟਿਨ, ਕੰਪੀਟੀਸ਼ਨ ਹੁੰਦਾ ਮਤਲਬ ਉੱਥੇ 2000 2200 ਦੇ ਵਿੱਚ ਕੈਰਾਟਿਨ ਸਮੂਥਨਿੰਗ। ਤੇ ਸਾਡੇ ਵਰਗੇ ਬੇਵਕੂਫ ਉਹ ਲਾਲਚ 'ਚ ਆ ਕੇ ਸੋਚਦੇ ਆ ਕਿ ਚਲੋ ਵਾਲ ਵਧੀਆ ਹੋ ਜਾਣਗੇ, ਕਰਾ ਲਓ। ਪਰ ਕਦੇ ਸੋਚ ਕੇ ਦੇਖਿਓ ਕਿ ਇਹਨਾਂ ਟਰੀਟਮੈਂਟਸ ਦੇ ਵਿੱਚ ਕਿੰਨੇ ਜ਼ਿਆਦਾ ਹਾਰਸ਼ ਕੈਮੀਕਲ ਯੂਜ਼ ਕੀਤੇ ਜਾਂਦੇ ਆ। ਕੈਰਾਟਿਨ ਵਾਲੇ ਟਰੀਟਮੈਂਟ ਦੇ ਵਿੱਚ ਤਾਂ 200 ਡਿਗਰੀ ਸੈਲਸੀਅਸ ਤੇ ਤੁਹਾਡੇ ਵਾਲਾਂ ਨੂੰ ਗਰਮ ਕੀਤਾ ਜਾਂਦਾ। ਸੋਚੋ ਵੀ ਕਿੰਨੀ ਜ਼ਿਆਦਾ ਹੀਟ ਦਿੱਤੀ ਜਾਂਦੀ ਆ। ਜਿਹੜੇ ਲੋਕ ਮੈਨੂੰ ਪਹਿਲਾਂ ਤੋਂ ਜਾਣਦੇ ਆ ਨਾ, ਉਹਨਾਂ ਨੂੰ ਪਤਾ ਕਿ ਮੇਰੇ ਨਾ ਮੰਮੀ ਦਾ 12 ਤੋਂ 15 ਸਾਲ ਦਾ ਘੱਟੋ ਘੱਟ ਪਾਰਲਰ ਰਿਹਾ ਤੇ ਸਾਡੇ ਘਰ ਹੁੰਦੇ ਸੀ ਇਹ ਸਾਰਾ ਕੁਝ, ਕੈਰਾਟਿਨ, ਸਮੂਥਨਿੰਗ ਟਰੀਟਮੈਂਟ। ਉਹ ਤਾਂ ਕੈਰਾਟਿਨ ਨਹੀਂ ਹੁੰਦਾ ਸੀ, ਚਲੋ ਸਮੂਥਨਿੰਗ ਹੁੰਦਾ ਸੀਗਾ। ਪਰ ਮੈਂ ਅੱਜ ਤੱਕ, ਮੈਂ ਤੇ ਮੇਰੀ ਮੰਮੀ ਨੇ ਕਦੇ ਵੀ ਅਸੀਂ ਵਾਲਾਂ ਦੇ ਵਿੱਚ ਕੋਈ ਵੀ ਕੈਮੀਕਲ ਯੂਜ਼ ਨਹੀਂ ਕੀਤਾ, ਨਾ ਕਦੇ ਮੈਂ ਕੋਈ ਕੈਰਾਟਿਨ ਟਰੀਟਮੈਂਟ ਕਰਾਇਆ, ਨਾ ਕਦੇ ਮੈਂ ਕੋਈ ਸਮੂਥਨਿੰਗ ਟਰੀਟਮੈਂਟ ਕਰਾਇਆ, ਕੁਛ ਵੀ ਨਹੀਂ। ਤੇ ਮੇਰੇ ਜੋ ਵਾਲ ਨਾਰਮਲ ਨੈਚੁਰਲ ਨਾ, ਮੈਨੂੰ ਬਹੁਤ ਸਾਰੇ ਮੇਰੇ ਹਿੰਦੀ ਵਾਲੇ Instagram page ਤੇ ਮੈਸੇਜ ਆਉਂਦੇ ਹੁੰਦੇ ਆ ਕਿ ਤੁਸੀਂ ਆਪਣੇ ਵਾਲਾਂ ਲਈ ਕੀ ਕਰਦੇ ਹੋ, ਤਾਂ ਉਹਦੇ ਵਿੱਚੋਂ ਇੱਕ ਰਾਜ਼ ਇਹ ਵੀ ਆ ਕਿ ਅਸੀਂ ਕਦੇ ਵੀ ਕੋਈ ਵੀ ਫਾਲਤੂ ਕੈਮੀਕਲ ਵਾਲਾ ਪ੍ਰੋਡਕਟ ਆਪਣੇ ਵਾਲਾਂ 'ਚ ਯੂਜ਼ ਨਹੀਂ ਕੀਤਾ। ਆਹ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਮੰਮੀ ਦੇ ਵਾਲਾਂ ਦੀ ਫੋਟੋ ਆ, ਆਹ ਮੇਰੇ ਵਾਲ ਜਦੋਂ ਲੰਬੇ ਹੁੰਦੇ ਸੀਗੇ। ਤਾਂ ਅਸੀਂ ਜਿੰਨਾ ਪੋਸੀਬਲ ਹੁੰਦਾ ਆਪਣੇ ਵਾਲਾਂ ਨੂੰ ਨੈਚੁਰਲ ਰੱਖੀਦਾ ਤੇ ਇਸ ਕਰਕੇ ਵਾਲ ਵਧੀਆ ਰਹਿੰਦੇ ਆ। ਅਸੀਂ ਤਾਂ ਇਨਫੈਕਟ ਜਿਹੜੇ ਸਾਡੇ ਕਸਟਮਰ ਵੀ ਆਉਂਦੇ ਹੁੰਦੇ ਸੀ ਨਾ ਪਾਰਲਰ 'ਚ, ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਸੀ ਤੁਸੀਂ ਨਾ ਕਰਾਓ ਕਰਕੇ, ਤਾਂ ਉਹ ਵੀ ਹੈਰਾਨ ਹੁੰਦੇ ਸੀਗੇ ਕਿ ਬੇਵਕੂਫ ਹੋ, ਆਪਣੇ ਬਿਜ਼ਨਸ 'ਚ ਕੌਣ ਐਵੇਂ ਕਹਿੰਦਾ। ਪਰ ਸਾਨੂੰ ਹੁੰਦਾ ਸੀ ਕਿ ਅਸੀਂ ਆਪਣੀ ਜਿਹੜੀ ਬੈਸਟ ਹੈ ਉਹ ਸਲਾਹ ਦਈਏ, ਬਾਕੀ ਦੇਖੋ ਕਰਾਉਣਾ ਨਾ ਕਰਾਉਣਾ ਕਸਟਮਰ ਦੀ ਚੋਇਸ ਹੁੰਦੀ ਆ। ਇਨਫੈਕਟ ਜਿਹੜਾ ਸਟ੍ਰੇਟਨਰ ਹੁੰਦਾ ਨਾ, ਉਹ ਵੀ ਮੈਂ ਬਹੁਤ ਰੇਅਰ ਯੂਜ਼ ਕਰਦੀ ਆ। ਮਤਲਬ ਸਿੰਪਲ ਮੇਰਾ ਰੂਲ ਹੁੰਦਾ ਕਿ ਵਾਲਾਂ ਨੂੰ ਬਸ ਤੁਸੀਂ ਤੇਲ ਲਾ ਕੇ ਮਸਾਜ ਕਰਕੇ ਧੋਵੋ ਤੇ ਧੁੱਪ 'ਚ ਸੁਕਾਓ। ਜੇ ਬਹੁਤ ਕਦੇ ਕਿਸੇ ਫੰਕਸ਼ਨ 'ਚ ਜਾਣਾ ਜਾਂ ਕਿਤੇ ਬਹੁਤ ਜ਼ਰੂਰੀ ਹੈ, ਉਦੋਂ ਫਿਰ ਤੁਸੀਂ ਕਰਲ ਕਰਾਉਣੇ ਆ ਪਾਰਲਰ 'ਚੋਂ ਕਰਾ ਲਿਆ, ਸਭ ਚੀਜ਼ਾਂ ਠੀਕ ਹੈ, ਪਰ ਬਹੁਤ ਰੇਅਰ। ਜਿੰਨਾ ਮਤਲਬ ਤੁਸੀਂ ਹੋ ਸਕਦਾ ਨੈਚੁਰਲ ਰੱਖੋਗੇ, ਓਨਾ ਤੁਹਾਡੇ ਵਾਲ ਵਧੀਆ ਰਹਿਣਗੇ। ਦੇਖੋ ਜਿਹੜਾ ਕੈਰਾਟਿਨ ਟਰੀਟਮੈਂਟ ਹੁੰਦਾ ਨਾ, ਇਹਦਾ ਪਰਪਸ ਹੁੰਦਾ ਤੁਹਾਡੇ ਵਾਲਾਂ ਨੂੰ ਪ੍ਰੋਟੀਨ ਦੇਣਾ। ਤੁਸੀਂ ਦੇਸੀ ਘਰ ਨੁਸਖਾ ਅਪਲਾਈ ਕਰ ਸਕਦੇ ਹੋ। ਇੱਕ ਕੇਲਾ ਲੈ ਲੈਣਾ, ਉਹਨੂੰ ਤੁਸੀਂ ਬਲੈਂਡਰ 'ਚ ਬਲੈਂਡ ਕਰਕੇ ਉਹਦੇ ਅੰਦਰ ਇੱਕ ਚਮਚ ਐਲੋਵੇਰਾ ਜੈਲ ਪਾ ਲਓ ਤੇ ਉਹਦੇ ਅੰਦਰ ਫਿਰ ਤੁਸੀਂ ਇੱਕ ਚਮਚ ਓਲਿਵ ਆਇਲ ਪਾ ਕੇ ਉਹਨੂੰ ਬਲੈਂਡ ਕਰਕੇ ਪੂਰਾ ਮਟੀਰੀਅਲ ਆਪਣਾ ਵਾਲਾਂ ਤੇ ਲਾ ਕੇ 1 ਘੰਟਾ ਤੁਸੀਂ ਉਹਨੂੰ ਰੱਖ ਲੈਣਾ। ਉਸ ਤੋਂ ਬਾਅਦ ਸਿੰਪਲ ਪਾਣੀ ਨਾਲ ਵਾਸ਼ ਕਰਕੇ ਆਪਣਾ ਜਿਹੜਾ ਨਾਰਮਲ ਸ਼ੈਂਪੂ ਜਾਂ ਕੰਡੀਸ਼ਨਰ ਲਾ ਕੇ ਦੇਸੀ ਕੈਰਾਟਿਨ ਟਰੀਟਮੈਂਟ ਤੁਸੀਂ ਘਰ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ ਉਹ ਤਿੰਨ ਪ੍ਰੋਡਕਟਸ ਜਿਨ੍ਹਾਂ ਬਾਰੇ ਮੈਂ ਤੁਹਾਨੂੰ ਐਡਵਾਈਸ ਕਰਦੀ ਹਾਂ ਕਿ ਤੁਹਾਨੂੰ ਤੁਰੰਤ ਹੀ ਵਰਤਣੇ ਬੰਦ ਕਰ ਦੇਣੇ ਚਾਹੀਦੇ ਨੇ। ਜੇ ਵੀਡੀਓ ਹੈਲਪਫੁਲ ਲੱਗੀ ਹੋਵੇ ਤਾਂ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੱਕ ਗੱਲ ਹੋਰ, ਜੇ ਵੀਡੀਓ ਨੂੰ ਇੱਥੋਂ ਤੱਕ ਦੇਖ ਲੈਂਦੇ ਹੋ ਤਾਂ ਪਲੀਜ਼ ਚੈਨਲ ਨੂੰ ਬਿਨਾਂ ਸਬਸਕ੍ਰਾਈਬ ਕੀਤੇ ਨਾ ਜਾਇਆ ਕਰੋ। ਦੇਖਦੀ ਹਾਂ ਬਹੁਤ ਸਾਰੇ ਲੋਕ ਵੀਡੀਓ ਦੇਖਦੇ ਜ਼ਰੂਰ ਆ ਪਰ ਸਬਸਕ੍ਰਾਈਬ ਨਹੀਂ ਕਰਦੇ। ਦੇਖੋ, ਸਬਸਕ੍ਰਾਈਬ ਕਰਨਾ ਤੁਹਾਡੇ ਲਈ ਤਾਂ ਫ੍ਰੀ ਆ, ਪਰ ਇਹਦੇ ਨਾਲ ਮੈਨੂੰ ਬਹੁਤ ਹੈਲਪ ਹੁੰਦੀ ਆ। ਸੋ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਤੁਸੀਂ ਮੈਨੂੰ ਮੇਰੇ Instagram ਤੇ ਵੀ ਫੋਲੋ ਕਰ ਸਕਦੇ ਹੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ।